ਅਲਮਾਰੀ ਦੇ ਵਿੱਚ ਵੜ ਗਿਆ ਜ਼ਹਿਰੀਲਾ ਸੱਪ, ਵਾਪਰ ਜਾਣਾ ਸੀ ਵੱਡਾ ਭਾਣਾ। ਦੋਸਤੋ, ਅਕਸਰ ਹੀ ਜਿੱਦਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤਾਂ ਇੱਕ ਇਹ ਵੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਔਰਤ ਨੇ ਜਦੋਂ ਅਲਮਾਰੀ ਦੀ ਬਾਰੀ ਨੂੰ ਖੋਲ੍ਹਿਆ ਤਾਂ ਮੂਹਰੇ ਬੈਠਾ ਸੀ ਜ਼ਹਿਰੀਲਾ ਸੱਪ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਦੋਸਤੋ, ਅਕਸਰ ਹੀ ਬੱਚੇ ਕਈ ਵਾਰ ਅਲਮਾਰੀ ਦੀ ਬਾਰੀ ਲਾਉਂਦੇ ਨਹੀਂ। ਘਰਦਿਆਂ ਮੈਂਬਰਾਂ ਨੇ ਜਦੋਂ ਪਤਾ ਕੀਤਾ ਕਿ ਇਹ ਸੱਪ ਆਇਆ ਕਿਸ ਤਰ੍ਹਾਂ, ਤਾਂ ਏਸੀ ਦਾ ਪਾਈਪ ਬਾਹਰ ਕੱਢਿਆ ਹੋਇਆ ਸੀ, ਜਿਸ ਦੇ ਵਿੱਚ ਦੀ ਆਲੇ ਦੁਆਲੇ ਜਗ੍ਹਾ ਕਾਫੀ ਜ਼ਿਆਦਾ ਬਚੀ ਹੋਈ ਸੀ, ਤਾਂ ਉਸ ਦੇ ਰਾਹੀਂ ਸੱਪ ਅੰਦਰ ਆ ਜਾਂਦਾ ਹੈ। ਅਲਮਾਰੀ ਦਾ ਦਰਵਾਜ਼ਾ ਬਾਰੀ ਜਦੋਂ ਬੱਚੇ ਬੰਦ ਨਹੀਂ ਕਰਦੇ ਤਾਂ ਕਈ ਵਾਰ ਇਹੋ ਜਿਹਾ ਨੁਕਸਾਨ ਹੋ ਜਾਂਦਾ ਹੈ। ਘਰ ਦੀ ਔਰਤ ਨੇ ਜਦੋਂ ਦੇਖਿਆ ਸੱਪ ਨੂੰ ਤਾਂ ਅਲਮਾਰੀ ਦੀ ਬਾਰੀ ਜਦੀ ਹੀ ਬੰਦ ਕਰ ਦਿੱਤੀ, ਤਾਂ ਜੋਗੀ ਨੂੰ ਫੋਨ ਲਗਾ ਦਿੱਤਾ ਘਰਦਿਆਂ ਮੈਂਬਰਾਂ ਨੇ। ਘਰ ਦੇ ਮੈਂਬਰ ਹੋ ਗਏ ਇਕੱਠੇ, ਤਾਂ ਉਸ ਤੋਂ ਬਾਅਦ ਇਸ ਦੀ ਬਾਰੀ ਅਲਮਾਰੀ ਦੀ ਖੋਲ੍ਹੀ ਗਈ, ਤਾਂ ਸਾਹਮਣੇ ਜਦੋਂ ਬੈਠਾ ਤੁਸੀਂ ਦੇਖ ਰਹੇ ਹੋ, ਬੜਾ ਜ਼ਿਆਦਾ ਜ਼ਹਿਰੀਲਾ ਸੱਪ ਹੈ। ਤਾਂ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣੇ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।